ਸੰਤ ਉਧਰਣ ਦਇਆਲੰ ਆਸਰੰ ਗੋਪਾਲ ਕੀਰਤਨੈ। ਸਤਿਗੁਰ ਪਾਤਸ਼ਾਹ ਕਹਿੰਦੇ ਨੇ, ਭਾਈ ਸੰਤ ਉਧਰਣ, ਜਿਹੜੇ ਅਕਾਲ ਪੁਰਖ ਵਾਹਿਗੁਰੂ ਜੀ ਨੇ ਸੰਤਾਂ ਨੂੰ ਉਹ ਵਿਕਾਰਾਂ ਦੀ ਤਪਸ ਤੋਂ ਬਚਾਉਣ ਵਾਲੇ ਹਨ। ਦਇਆਲੰ ਜਿਹੜੇ ਦਿਆਲੂ ਨੇ, ਕਿਰਪਾਲੂ ਨੇ, ਦਇਆ ਕਰਨ ਵਾਲੇ ਨੇ। ਆਸਰੰ ਗੋਪਾਲ ਕੀਰਤਨ, ਜਿਨ੍ਹਾਂ ਸੰਤ ਜਨਾਂ ਨੂੰ ਗੋਪਾਲ ਦੇ ਕੀਰਤਨ, ਅਕਾਲ ਪੁਰਖ ਵਾਹਿਗੁਰੂ ਜੀ ਦੇ ਕੀਰਤਨ ਦਾ ਆਸਰਾ ਹੈ, ਜਿਨ੍ਹਾਂ ਨੇ ਗੋਪਾਲ ਦੇ ਕੀਰਤਨ ਨੂੰ ਆਪਣੇ ਜੀਵਨ ਦਾ ਸਹਾਰਾ ਬਣਾਇਆ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ, ਭਾਈ ਜੋ ਸੰਤ ਜਨ ਉਸ ਗੋਪਾਲ, ਗੋ ਦਾ ਅਰਥ ਹੈ ਧਰਤੀ, ਪਾਲ ਦਾ ਅਰਥ ਹੈ ਪਾਲਕ। ਇਸ ਧਰਤੀ ਨੂੰ, ਇਸ ਸ੍ਰਿਸ਼ਟੀ ਨੂੰ ਪਾਲਣਹਾਰਾ ਪ੍ਰਭੂ। ਤੇ ਜਿਹੜੇ ਸੰਤ ਜਨ ਉਸ ਪ੍ਰਭੂ ਦੇ ਕੀਰਤਨ ਨੂੰ ਆਪਣੇ ਜੀਵਨ ਦਾ ਸਹਾਰਾ ਬਣਾ ਲੈਂਦੇ ਨੇ, ਫਿਰ ਦਇਆਲ ਪ੍ਰਭੂ ਉਹਨਾਂ ਸੰਤਾਂ ਦੇ ਹਿਰਦੇ ਦੇ ਵਿੱਚੋਂ ਜਿਹੜੀ ਮਾਇਆ ਦੀ ਤਪਸ ਹੈ, ਮਾਇਆ ਦੀ ਭੁੱਖ ਹੈ, ਸੰਸਾਰਕ ਮਾਇਕ ਪਦਾਰਥਾਂ ਦੀ ਤਪਸ ਹੈ, ਫਿਰ ਉਸ ਨੂੰ ਅਕਾਲ ਪੁਰਖ ਵਾਹਿਗੁਰੂ ਜੀ ਬਚਾ ਲੈਂਦੇ ਨੇ। ਬਚਣਾ ਬੜਾ ਔਖਾ ਹੈ ਇਸ ਤੋਂ, ਬੜੀ ਪ੍ਰਬਲ ਹੈ ਸੰਸਾਰ ਦੀ ਮਾਇਆ। ਇਸ ਕਰਕੇ ਪਾਤਸ਼ਾਹ ਕਹਿੰਦੇ, ਜਿਹੜੇ ਵੀ ਸੰਤ ਜਨ ਅਕਾਲ ਪੁਰਖ ਦੇ ਕੀਰਤਨ ਨੂੰ ਕੇਵਲ ਆਪਣਾ ਆਧਾਰ ਮੰਨਦੇ ਨੇ, ਆਪਣਾ ਆਸਰਾ ਬਣਾਉਂਦੇ ਨੇ, ਉਹ ਉਸ ਨਿਰੰਕਾਰ ਦੀ ਮਾਇਆ ਤੋਂ ਬਚ ਸਕਦੇ ਨੇ, ਮਾਇਆ ਦੀ ਤਪਸ ਤੋਂ ਬਚ ਸਕਦੇ ਹਨ। ਨਿਰਮਲੰ ਸੰਤ ਸਗੇਣ ਓਟ ਨਾਨਕ ਪਰਮੇਸ਼ਰ ਹੈ। ਉਹਨਾਂ ਸੰਤਾਂ ਦੀ ਸੰਗਤ ਕੀਤਿਆਂ ਜਿਹੜਿਆਂ ਨੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਜਪਿਆ ਤੇ ਮਾਇਆ ਦੀ ਤਪਸ ਤੋਂ ਬਚੇ ਨੇ, ਪਾਤਸ਼ਾਹ ਕਹਿੰਦੇ, ਭਾਈ ਉਹਨਾਂ ਸੰਤ ਜਨਾਂ ਦੀ ਸੰਗਤ ਕੀਤਿਆਂ ਇਨਸਾਨ ਪਵਿੱਤਰ ਹੋ ਜਾਂਦਾ ਹੈ, ਮਨੁੱਖ ਪਵਿੱਤਰ ਹੋ ਜਾਂਦਾ ਹੈ। ਇਸ ਕਰਕੇ ਓਟ ਨਾਨਕ ਪਰਮੇਸ਼ਰ ਹੈ। ਪਾਤਸ਼ਾਹ ਕਹਿੰਦੇ ਨੇ ਵੱਡਿਆਂ ਦੀ ਮੋਹਰ ਲਾ ਕੇ ਕਿ ਹੇ ਨਾਨਕ, ਤੂੰ ਵੀ ਅਜਿਹੇ ਗੁਰਮੁਖਾਂ ਦੀ ਸੰਗਤ ਵਿੱਚ ਰਹਿ ਕੇ ਪਾਰ ਬ੍ਰਹਮ ਦਾ, ਪਰਮੇਸ਼ਵਰ ਦਾ ਪੱਲਾ ਫੜ ਲੈ। ਜਿਹੜੇ ਉਸ ਅਕਾਲ ਪੁਰਖ ਦੀ ਸਿਫਤ ਸਲਾਹ ਕਰਦੇ ਨੇ, ਉਹਨਾਂ ਦੀ ਸੰਗਤ ਵਿੱਚ ਆਇਆ ਕਰ, ਸੰਗਤ ਵਿੱਚ ਬੈਠ ਕੇ ਉਸ ਨਿਰੰਕਾਰ ਦਾ ਪੱਲਾ ਫੜ ਲੈ।
ਚੰਦਨ ਚੰਦ ਨਾ ਸਰਦ ਰੁੱਤ, ਮੂਲ ਨ ਮਿਟੀ ਘਾਮ। ਸਾਹਿਬ ਜੀ ਕਹਿੰਦੇ, ਭਾਵੇਂ ਚੰਦਨ ਦਾ ਲੇਪ ਕੀਤਾ ਹੋਵੇ, ਚਾਹੇ ਚੰਦਰਮਾ ਦੀ ਚਾਨਣੀ ਹੋਵੇ ਤੇ ਭਾਵੇਂ ਠੰਡੀ ਰੁੱਤ ਹੋਵੇ, ਇਹਨਾਂ ਦੀ ਜਿਹੜੀ ਠੰਡਕ ਹੈ, ਉਹ ਮਨ ਦੀ ਤਪਸ ਨੂੰ ਉੱਕਾ ਹੀ ਮਿਟਾ ਨਹੀਂ ਸਕਦੀ ਹੈ। ਸੰਸਾਰ ਦੇ ਉੱਪਰ ਇਹਨਾਂ ਚੀਜ਼ਾਂ ਨੂੰ ਠੰਡਾ ਮੰਨਿਆ ਜਾਂਦਾ ਹੈ। ਚੰਦਨ ਨੂੰ ਸਤਿਗੁਰ ਪਾਤਸ਼ਾਹ ਕਹਿੰਦੇ ਠੰਡਾ ਮੰਨਦਾ ਹੈ ਸੰਸਾਰ, ਇਹਨੂੰ ਠੰਡਾ ਮੰਨਿਆ ਜਾਂਦਾ ਹੈ, ਠੰਡਾ ਹੈ, ਇਹਦੀ ਲੱਕੜ ਠੰਡੀ ਹੈ। ਤੇ ਇਸੇ ਕਰਕੇ ਜਿਹੜੇ ਵਿਹੰਗਮ ਸਾਧੂ ਨੇ, ਨਾਗਨ ਸਾਧੂ ਨੇ, ਉਹ ਚੰਦਨ ਦੀ ਰਾਖ ਆਪਣੇ ਸਰੀਰ ਦੇ ਉੱਪਰ ਮਲਦੇ ਨੇ ਠੰਡਕ ਵਾਸਤੇ। ਤੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ ਦੂਸਰੀ ਹੈ ਚੰਦ ਦੀ ਜਿਹੜੀ ਚਾਨਣੀ, ਕਿਉਂਕਿ ਸੂਰਜ ਵਿੱਚ ਤਪਸ ਹੈ, ਸੂਰਜ ਤਪਦਾ ਹੈ, ਉਹਦੇ ਵਿੱਚ ਤਪਸ ਹੈ, ਪਰ ਚੰਦ ਦੇ ਚਾਨਣੀ ਦੇ ਵਿੱਚ ਠੰਡਕ ਹੈ। ਚੰਦ ਠੰਡਾ ਹੈ, ਇਹਨੂੰ ਵੀ ਠੰਡਾ ਮੰਨਿਆ ਜਾਂਦਾ ਹੈ। ਤੀਸਰੀ ਸਰਦ ਰੁੱਤ, ਸਰਦੀ ਦਾ ਹੁਣ ਮਹੀਨਾ ਲੰਘ ਚੁੱਕਿਆ ਹੈ, ਜ਼ਿਆਦਾ ਸਰਦੀ ਲੰਘ ਚੁੱਕੀ ਹੈ। ਇਹ ਸਰਦੀ ਦੇ ਵਿੱਚ ਕੱਪੜੇ ਪਾ ਕੇ ਸਰੀਰ ਨੂੰ ਠੰਡ ਤੋਂ ਬਚਾਇਆ ਸੀ ਆਪਾਂ ਸਾਰਿਆਂ ਨੇ, ਪਰ ਇਹ ਠੰਡ ਕੇਵਲ ਸਰੀਰ ਨੂੰ ਲੱਗੀ ਹੈ, ਤਨ ਨੂੰ ਇਹਨੇ ਠੰਡਾ ਕੀਤਾ ਹੈ, ਤਨ ਨੂੰ ਸ਼ਾਂਤ ਕੀਤਾ ਹੈ, ਪਰ ਮਨ ਦੇ ਅੰਦਰ ਉਸੇ ਤਰ੍ਹਾਂ ਕਲਪਦਾ ਰਿਹਾ ਹੈ, ਮਨ ਦੀ ਅੱਗ ਨਹੀਂ ਬੁਝੀ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਇਹ ਤਿੰਨੇ ਚੀਜ਼ਾਂ ਠੰਡੀਆਂ ਮੰਨੀਆਂ ਜਾਂਦੀਆਂ ਨੇ ਤੇ ਪਰ ਮੂਲ ਨਾ ਮਿਟੀ ਘਾਮ। ਇਹਨਾਂ ਤਿੰਨਾਂ ਦੇ ਰਾਹੀਂ ਜਿਹੜੇ ਅੰਦਰ ਮਨ ਦੇ ਵਿੱਚ ਮਾਇਆ ਦੀ ਤਾਂਘ ਹੈ, ਮਾਇਆ ਦੀ ਤਪਸ ਹੈ, ਵਿਕਾਰਾਂ ਦੀ ਤਪਸ ਹੈ, ਉਹ ਵਿਕਾਰਾਂ ਦੀ ਤਪਸ ਉੱਕਾ ਹੀ ਨਹੀਂ ਮਿਟ ਸਕਦੀ। ਸੀਤਲ ਥੀਵੈ ਨਾਨਕਾ ਜਪੰਦੜੋ ਹਰ ਨਾਮ। ਇਸ ਕਰਕੇ ਕਹਿੰਦੇ ਨੇ, ਹੇ ਨਾਨਕ, ਪ੍ਰਭੂ ਦਾ ਨਾਮ ਸਿਮਰਿਆ ਕਰ, ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਪਿਆ ਕਰ। ਤੇ ਉਹ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਦੇ ਵਿੱਚ ਜੁੜਿਆ ਮਨੁੱਖ ਦਾ ਮਨ ਸ਼ਾਂਤ ਹੁੰਦਾ ਹੈ।
ਨਾਮ ਦੇ ਵਿੱਚ ਇੰਨੀ ਠੰਡਕ ਹੈ। ਪਾਤਸ਼ਾਹ ਕਹਿੰਦੇ ਭਾਈ ਉਹ ਮਨ ਨੂੰ ਸ਼ਾਂਤ ਕਰ ਦਿੰਦਾ ਹੈ। ਕਿਵੇਂ ਸ਼ਾਂਤ ਕਰਦਾ ਹੈ? ਵਿਕਾਰਾਂ ਵੱਲੋਂ। ਇਹਦੇ ਅੰਦਰੋਂ ਵਿਕਾਰਾਂ ਦੀ ਜਿਹੜੀ ਤਪਸ ਹੈ, ਜਿਹੜੀ ਹਰ ਵੇਲੇ ਤਪਸ ਰਹਿੰਦੀ ਹੈ, ਅੰਦਰ ਤਪਦਾ ਰਹਿੰਦਾ ਹੈ ਮਨ। ਪਾਤਸ਼ਾਹ ਕਹਿੰਦੇ ਉਹ ਮਨ ਨੂੰ ਨਾਮ ਜਪਿਆ ਕਰ, ਨਾਮ ਨੇ ਸ਼ਾਂਤ ਕਰ ਦੇਣਾ, ਇਹਦੀ ਤਪਸ ਮਿਟਾ ਦੇਣੀ ਹੈ। ਪੌੜੀ। ਚਰਨ ਕਮਲ ਕੀ ਓਟ ਉਧਰੇ ਸਗਲ ਜਨ। ਪਾਤਸ਼ਾਹ ਕਹਿੰਦੇ ਨੇ, ਹੇ ਭਾਈ ਵੇਖੋ, ਪ੍ਰਭੂ ਦੇ ਸੋਹਣੇ ਚਰਨਾਂ ਦਾ ਆਸਰਾ ਲੈ ਕੇ ਸਾਰੇ ਜੀਵ, ਭਾਵ ਦੁਨੀਆ ਦੀ ਤਪਸ, ਇਸ ਤਪਸ ਤੋਂ, ਇਸ ਦੁਨੀਆ ਦੀ ਮਾਇਆ ਦੀ ਤਪਸ ਤੋਂ ਸਾਰੇ ਜੀਵ ਬਚ ਜਾਂਦੇ ਹਨ। ਸੁਣ ਪ੍ਰਤਾਪ ਗੋਬਿੰਦ ਨਿਰਭਉ ਭਏ ਮਨ। ਤੇ ਉਸ ਗੋਬਿੰਦ ਦੀ ਵਡਿਆਈ ਸੁਣ ਕੇ, ਅਕਾਲ ਪੁਰਖ ਦੀ ਵਡਿਆਈ ਸੁਣ ਕੇ ਬੰਦਗੀ ਵਾਲਿਆਂ ਦੇ ਮਨ ਨਿਡਰ ਹੋ ਜਾਂਦੇ ਹਨ। ਨਿਰਭਉ, ਭੈ ਤੋਂ ਰਹਿਤ, ਡਰ ਤੋਂ ਰਹਿਤ। ਪਾਤਸ਼ਾਹ ਕਹਿੰਦੇ ਉਹ ਨਿਡਰ ਹੋ ਜਾਂਦੇ ਨੇ ਭਾਈ, ਉਹਨਾਂ ਦੇ ਅੰਦਰੋਂ ਜਿਹੜੀ ਮੌਤ ਦਾ ਡਰ ਹੈ, ਮੌਤ ਦਾ ਸਹਿਮ ਹੈ, ਹੋਰ ਵਿਕਾਰਾਂ ਦਾ ਸਹਿਮ ਹੈ, ਇਹ ਸਾਰਾ ਡਰ ਖਤਮ ਹੋ ਜਾਂਦਾ ਹੈ, ਇਹ ਨਿਡਰ ਹੋ ਜਾਂਦੇ ਹਨ। ਤੋਟ ਨ ਆਵੈ ਮੂਲ ਸੰਚਿਆ ਨਾਮ ਧਨ। ਸਾਹਿਬ ਜੀ ਕਹਿੰਦੇ ਉਹ ਪ੍ਰਭੂ ਦਾ ਨਾਮ ਧਨ ਇਕੱਠਾ ਕਰਦੇ ਨੇ। ਹਰੀ ਦੇ ਪਿਆਰੇ, ਜਿਨ੍ਹਾਂ ਨੂੰ ਸਮਝ ਆ ਗਈ ਹੈ ਕਿ ਸੰਸਾਰ ਦਾ ਧਨ ਸਾਡੇ ਨਾਲ ਨਿਭਣ ਵਾਲਾ ਨਹੀਂ ਹੈ, ਇਸ ਕਰਕੇ ਨਾਮ ਦਾ ਧਨ ਇਕੱਠਾ ਕਰੀਏ, ਸਿਮਰਨ ਦਾ ਧਨ ਇਕੱਠਾ ਕਰੀਏ। ਤੇ ਸਾਹਿਬ ਪਾਤਸ਼ਾਹ ਕਹਿੰਦੇ ਸੰਤ ਜਿਹੜੇ ਨੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ, ਉਹ ਫਿਰ ਨਾਮ ਰੂਪੀ ਧਨ ਨੂੰ ਇਕੱਠਾ ਕਰਦੇ ਨੇ। ਕਿਨਹੀ ਵਾਂਝਿਆ ਕਾਂਸ਼ੀ ਤਾਂਬਾ, ਕਿਨਹੀ ਲੌਂਗ ਸੁਪਾਰੀ, ਸੰਤ ਹੋ ਵਾਂਝਿਆ ਨਾਮ ਗੋਬਿੰਦ ਕਾ, ਐਸੀ ਖੇਪ ਹਮਾਰੀ। ਪਾਤਸ਼ਾਹ ਕਹਿੰਦੇ ਅਕਾਲ ਪੁਰਖ ਵਾਹਿਗੁਰੂ ਦਾ ਫਿਰ ਉਹ ਨਾਮ ਧਨ ਇਕੱਠਾ ਕਰਦੇ ਨੇ ਤੇ ਉਸ ਧਨ ਵਿੱਚ ਫਿਰ ਕਦੇ ਵੀ ਘਾਟਾ ਨਹੀਂ ਹੁੰਦਾ ਹੈ।
ਤੋਟ ਨਾ ਆਵੈ ਮੂਲ। ਪਾਤਸ਼ਾਹ ਕਹਿੰਦੇ ਇੱਕ ਤਿਲ ਜਿੰਨਾ ਵੀ ਘਾਟਾ ਨਹੀਂ ਆਉਂਦਾ ਹੈ। ਜਿਹੜਾ ਸੰਸਾਰ ਦਾ ਧਨ ਅਸੀਂ ਇਕੱਠਾ ਕਰਦੇ ਹਾਂ, ਇਹ ਧਨ ਦੇ ਵਿੱਚੋਂ ਜਿੰਨਾ ਅਸੀਂ ਖਰਚਾਂਗੇ ਘਟ ਜਾਂਦਾ ਹੈ। ਘਟਦਾ ਘਟਦਾ ਇੱਕ ਦਿਨ ਐਸਾ ਸਮਾਂ ਵੀ ਆ ਜਾਂਦਾ ਹੈ, ਖਤਮ ਵੀ ਹੋ ਜਾਂਦਾ ਹੈ। ਪਰ ਪਾਤਸ਼ਾਹ ਕਹਿੰਦੇ ਜਿਹੜਾ ਨਾਮ ਦਾ ਧਨ ਹੈ ਕਦੇ ਨਹੀਂ ਮੁੱਕੇਗਾ। ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੈ ਵਧਦੋ ਜਾਈ। ਪਾਤਸ਼ਾਹ ਕਹਿੰਦੇ ਜਿੰਨਾ ਇਹਨੂੰ ਕੋਈ ਖਰਚਣ ਦੀ ਕੋਸ਼ਿਸ਼ ਕਰਦਾ ਹੈ, ਨਾਮ ਦਾ ਭੰਡਾਰਾ ਓਨਾ ਹੀ ਵੱਧ ਭਰਦਾ ਜਾ ਰਿਹਾ ਹੈ, ਭਰਦਾ ਹੈ। ਇਸ ਕਰਕੇ ਤੋਟ ਨਾ ਆਵੈ ਮੂਲ, ਸੰਚਿਆ ਨਾਮ ਧਨ। ਭਾਈ ਜਿਹੜੇ ਹਰੀ ਦੇ ਪਿਆਰੇ ਪ੍ਰਭੂ ਦਾ ਨਾਮ ਧਨ ਇਕੱਠਾ ਕਰਦੇ ਨੇ, ਉਸ ਧਨ ਵਿੱਚੋਂ ਫਿਰ ਕਦੇ ਘਾਟਾ ਨਹੀਂ ਪੈਂਦਾ ਹੈ। ਸੰਤ ਜਨਾ ਸਿਉ ਸੰਗ ਪਾਈਐ ਵੱਡਾ ਪੁੰਨ। ਤੇ ਸਾਹਿਬ ਜੀ ਕਹਿੰਦੇ ਅਜਿਹੇ ਗੁਰਮੁਖਾਂ ਦੀ ਸੰਗਤ ਫਿਰ ਵੱਡੇ ਭਾਗਾਂ ਨਾਲ ਮਿਲਦੀ ਹੈ, ਐਵੇਂ ਪ੍ਰਾਪਤ ਨਹੀਂ ਹੁੰਦੀ ਹੈ। ਪੂਰਬ ਕਰਮ ਅੰਕਰ ਜਬ ਪ੍ਰਗਟਿਓ, ਭੇਟਿਓ ਪੁਰਖ ਰਸਕ ਵੈਰਾਗੀ। ਪਾਤਸ਼ਾਹ ਕਹਿੰਦੇ ਕੋਈ ਪੂਰਬਲਾ ਕਰਮ ਚੰਗਾ ਕੀਤਾ ਹੁੰਦਾ ਹੈ ਤਾਂ ਕਿਸੇ ਵਡਭਾਗੀ ਵੱਡੇ ਭਾਗਾਂ ਵਾਲੀ ਰੂਹ ਦਾ ਮਿਲਾਪ ਹੁੰਦਾ ਹੈ, ਤਾਂ ਕਿਸੇ ਨਾਮ ਜਪਣ ਵਾਲੀ ਰੂਹ ਦਾ ਮਿਲਾਪ ਹੁੰਦਾ ਹੈ। ਇਸ ਕਰਕੇ ਪਾਈਐ ਵੱਡਾ ਪੁੰਨ। ਸਤਿਗੁਰੂ ਜੀ ਕਹਿੰਦੇ ਸੰਤ ਜਨਾਂ ਸਿਉ ਸੰਗ ਪਾਈਐ ਵੱਡਾ ਪੁੰਨ। ਅਰ ਉਸ ਐਸੇ ਗੁਰਮੁਖ ਨਾਮ ਜਪਣ ਵਾਲੇ ਗੁਰਮੁਖਾਂ ਦਾ ਸੰਗ ਸੰਗਤ ਵੱਡੇ ਭਾਗਾਂ ਨਾਲ ਮਿਲਦੀ ਹੈ। ਆਠ ਪਹਿਰ ਹਰ ਧਿਆਏ, ਹਰ ਜਸ ਨਿਤ ਸੁਨਾ। ਇਸ ਕਰਕੇ ਸਾਹਿਬ ਸਤਿਗੁਰ ਪਾਤਸ਼ਾਹ ਕਹਿੰਦੇ ਭਾਈ ਜਿਹੜੇ ਇਹ ਅਕਾਲ ਪੁਰਖ ਵਾਹਿਗੁਰੂ ਜੀ ਦੇ ਪਿਆਰੇ ਨੇ, ਗੁਰਮੁਖ ਜਨ, ਸੰਤ ਜਨ ਨੇ, ਇਹ ਸੰਤ ਜਨ ਅੱਠੇ ਪਹਿਰ ਪ੍ਰਭੂ ਨੂੰ ਸਿਮਰਦੇ ਰਹਿੰਦੇ ਨੇ, ਸਦਾ ਪ੍ਰਭੂ ਦਾ ਜਸ ਸੁਣਦੇ ਰਹਿੰਦੇ ਨੇ। ਇਹ ਹਰ ਵੇਲੇ ਉਸ ਅਕਾਲ ਪੁਰਖ ਦੀ ਯਾਦ ਵਿੱਚ ਜੁੜੇ ਰਹਿੰਦੇ ਨੇ। ਜਸ ਸੁਣਨ ਦਾ ਭਾਵ ਇਹ ਨਹੀਂ ਹੈ ਕਿ ਉਹ ਆਪਣੇ ਕੰਮਕਾਰ ਛੱਡ ਕੇ ਉਹ ਹਰ ਵੇਲੇ ਬਸ ਕਥਾ ਕੀਰਤਨ ਦੇ ਵਿੱਚ ਬੈਠੇ ਰਹਿੰਦੇ ਨੇ, ਗੁਰਬਾਣੀ ਸੁਣਦੇ ਰਹਿੰਦੇ ਨੇ। ਨਹੀਂ, ਸਤਿਗੁਰੂ ਜੀ ਕਹਿੰਦੇ ਆਠ ਪਹਿਰ ਹਰ ਧਿਆਏ, ਅੱਠੇ ਪਹਿਰ ਉਸ ਅਕਾਲ ਪੁਰਖ ਨੂੰ ਧਿਆਉਣਾ। ਧਿਆਉਣਾ ਕਿਵੇਂ ਹੈ? ਆਪਾਂ ਕਈ ਵਾਰੀ ਇਹ ਬੇਨਤੀ ਮੈਂ ਅੱਗੇ ਵੀ ਕੀਤੀ ਹੈ, ਜਿਸ ਤਰ੍ਹਾਂ ਭਗਤ ਨਾਮਦੇਵ ਜੀਆਂ ਨੇ ਸਾਨੂੰ ਹੁਕਮ ਕੀਤਾ ਹੈ। ਭਗਤ ਨਾਮਦੇਵ ਜੀ ਬਚਨ ਕਰਦੇ ਨੇ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਕੰਮ ਕਰਦੇ ਕਰਦੇ ਅੱਜ ਆਪਣੇ ਮਨ ਨੂੰ ਉਸ ਨਿਰੰਕਾਰ ਦੇ ਨਾਲ ਜੋੜ ਕੇ ਰੱਖਣਾ। ਕੰਮ ਕਰਦਿਆਂ, ਕਿਉਂਕਿ ਹੱਥਾਂ ਪੈਰਾਂ ਦੇ ਨਾਲ ਕੰਮ ਕਰਨਾ, ਸਤਿਗੁਰ ਪਾਤਸ਼ਾਹ ਰੋਜ਼ ਸਮਝਾਉਂਦੇ ਨੇ ਸਾਨੂੰ।
ਤੇ ਰਸਨਾ ਦੇ ਨਾਲ ਨਾਮ ਜਪਣਾ ਹੈ। ਨਾਮ ਜਪਦੇ ਹੋਏ ਮਨ ਨੂੰ ਅਕਾਲ ਪੁਰਖ ਨਾਲ ਜੋੜ ਕੇ ਰੱਖਣਾ ਹੈ। ਇਸ ਕਰਕੇ ਆਠ ਪਹਿਰ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਧਿਆਉਂਦੇ ਨੇ, ਹਰ ਜਸ ਨਿਤ ਸੁਣ। ਤੇ ਹਰ ਸਤਿਗੁਰੂ ਜੀ ਕਹਿੰਦੇ ਸਿਮਰਦੇ ਨੇ, ਸਦਾ ਪ੍ਰਭੂ ਦਾ ਜਸ ਸੁਣਦੇ ਰਹਿੰਦੇ ਨੇ। ਸੁਣਦੇ ਕਾਹਦੇ ਨਾਲ ਨੇ? ਕੰਨਾਂ ਨਾਲ। ਜਿਹੜਾ ਵੀ ਮਨ ਕਰਕੇ ਗਾਇਆ ਜਾਂਦਾ ਹੈ, ਰਸਨਾ ਕਰਕੇ ਗਾਇਆ ਜਾਂਦਾ ਹੈ, ਤੇ ਉਸ ਗਾਏ ਹੋਏ ਨੂੰ ਕੰਨਾਂ ਕਰਕੇ ਸੁਣਨਾ ਹੈ। ਜ਼ਿਆਦਾਤਰ ਸਮਾਂ ਐਸਾ ਹੈ, ਬਾਣੀ ਪੜ੍ਹਨ ਲੱਗਦੇ ਹਾਂ, ਰਸਨਾ ਪੜ੍ਹਦੀ ਹੈ ਪਰ ਮਨ ਗੈਰ ਹਾਜ਼ਰ ਹੈ, ਕੰਨ ਸੁਣਦੇ ਨਹੀਂ ਹਨ। ਪਤਾ ਹੀ ਨਹੀਂ ਲੱਗਦਾ ਪੜ੍ਹਦੇ ਪੜ੍ਹਦੇ ਕਿੱਥੇ ਚਲੇ ਜਾਂਦੇ ਹਾਂ। ਉਸ ਕਰਕੇ ਸਤਿਗੁਰੂ ਜੀ ਕਹਿੰਦੇ, ਭਾਈ ਜਦੋਂ ਗੁਰਬਾਣੀ ਪੜ੍ਹਦਾ ਹੁੰਦਾ, ਰਸਨਾ ਨਾਲ ਪੜ੍ਹਿਆ ਕਰ, ਕੰਨਾਂ ਦੇ ਨਾਲ ਸੁਣਿਆ ਕਰ। ਜਿਹੜੀ ਰਸਨਾ ਨਾਲ ਪੜ੍ਹੀ ਹੋਈ ਬਾਣੀ ਤੂੰ ਕੰਨਾਂ ਨਾਲ ਸੁਣੇਗਾ, ਉਹੀ ਤੇਰੇ ਅੰਦਰ ਜਾਏਗੀ, ਉਹਦਾ ਹੀ ਅਸਰ ਮਨ ਤੇ ਹੋਏਗਾ। ਇਸ ਕਰਕੇ ਪਾਤਸ਼ਾਹ ਜੀ ਕਹਿੰਦੇ, ਭਾਈ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਪਿਆਰੇ ਆਠ ਪਹਿਰ ਹਰ ਧਿਆਏ, ਅੱਠੇ ਪਹਿਰ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਸਿਮਰਦੇ ਰਹਿੰਦੇ ਨੇ, ਮਨ ਕਰਕੇ ਤਨ ਕਰਕੇ ਕੰਮ ਕਰਦੇ ਰਹਿੰਦੇ ਹਨ। ਹਰ ਜਸ ਨਿਤ ਸੁਣ, ਤੇ ਜਿਹੜਾ ਸਿਮਰਨ ਮਨ ਕਰਕੇ ਅਕਾਲ ਪੁਰਖ ਜੀ ਦਾ ਕਰਦੇ ਰਹਿੰਦੇ ਹਨ, ਕੰਨਾਂ ਦੇ ਨਾਲ ਉਸ ਅਕਾਲ ਪੁਰਖ ਜੀ ਦੀ ਉਸਤਤ ਨੂੰ, ਉਹਦੇ ਨਾਮ ਨੂੰ, ਉਹਦੀ ਵਡਿਆਈ ਨੂੰ ਇਹਨਾਂ ਕੰਨਾਂ ਦੇ ਨਾਲ ਉਸ ਦੇ ਜਸ ਨੂੰ ਸੁਣਦੇ ਰਹਿੰਦੇ ਹਨ। ਇਸ ਕਰਕੇ ਅੱਜ ਦੇ ਪਾਵਨ ਬਚਨਾਂ ਦੇ ਰਾਹੀਂ ਧੰਨ ਸਾਹਿਬ ਸਤਿਗੁਰ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ ਹੈ, ਸਾਨੂੰ ਸਮਝਾਉਣਾ ਕੀਤਾ ਹੈ, ਭਾਈ ਉਹ ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ ਨਾਲ ਜੁੜ। ਜਿਹੜਾ ਤੇਰਾ ਮਨ ਤਪਸ ਦੇ ਵਿੱਚ, ਮਾਇਆ ਦੀ ਤਪਸ ਦੇ ਵਿੱਚ, ਮੋਹ ਦੀ ਤਪਸ ਦੇ ਵਿੱਚ ਸੜ ਵੜ ਰਿਹਾ ਹੈ, ਇਹ ਮਨ ਨੂੰ ਸ਼ਾਂਤ ਕਰਨ ਵਾਸਤੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਹੀ ਕੰਮ ਆਏਗਾ। ਹੋਰ ਕਿਸੇ ਤਰ੍ਹਾਂ ਇਸ ਮਨ ਦੀ ਭੁੱਖ ਦੂਰ ਨਹੀਂ ਹੋਵੇਗੀ। ਇਸ ਕਰਕੇ ਨਾਮ ਜਪ, ਗੁਰੂ ਵਾਲਾ ਬਣ, ਗੁਰੂ ਵਾਲਾ ਬਣ ਕੇ ਗੁਰੂ ਚਰਨਾਂ ਨਾਲ ਜੁੜ ਕੇ ਆਪਣੇ ਇਸ ਮਨੁੱਖਾ ਜਨਮ ਨੂੰ ਸਫਲਾ ਕਰ। ਇਹੀ ਤੇਰਾ ਮਨੁੱਖਾ ਜਨਮ ਦਾ ਸਭ ਤੋਂ ਵੱਡਾ ਲਾਹਾ ਹੈ। ਆਠ ਪਹਿਰ ਸਲਾਹੇ ਸਿਰਜਣਹਾਰ ਤੂੰ, ਅੱਠੇ ਪਹਿਰ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਸਿਫਤ ਸਲਾਹ ਕਰੀਏ। ਇਹੀ ਸਭ ਤੋਂ ਵੱਡਾ ਲਾਹਾ ਮਨੁੱਖਾ ਜੀਵਨ ਦਾ ਹੈ। ਇਸੇ ਵਾਸਤੇ ਸਾਨੂੰ ਸਤਿਗੁਰੂ ਜੀ ਪਾਤਸ਼ਾਹ ਕਹਿੰਦੇ, ਮਨੁੱਖਾ ਜਨਮ ਮਿਲਿਆ, ਨਾਮ ਜਪਣ ਵਾਸਤੇ ਹੀ ਮਿਲਿਆ ਹੈ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ।
ਅਵਰ ਕਾਜ ਤੇਰੇ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਪਾਤਸ਼ਾਹ ਕਹਿੰਦੇ ਕੇਵਲ ਨਾਮ ਜਪਿਆ ਕਰ। ਇਸ ਕਰਕੇ ਭਾਈ ਗੁਰੂ ਵਾਲੇ ਬਣੋ, ਗੁਰੂ ਚਰਨਾਂ ਦੇ ਨਾਲ ਜੁੜੋ, ਗੁਰੂ ਚਰਨਾਂ ਦੇ ਨਾਲ ਜੁੜ ਕੇ ਗੁਰੂ ਵਾਲੇ ਬਣ ਕੇ ਲਾਹੇ ਪ੍ਰਾਪਤ ਕਰੀਏ, ਆਪਣੇ ਇਸ ਮਨੁੱਖਾ ਜਨਮ ਨੂੰ ਸਫਲਾ ਕਰੀਏ। ਸੋ ਆਓ ਹੋਈਆਂ ਤਮਾਮ ਭੁੱਲਾਂ ਦੀ ਖਿਮਾ ਸਤਿਗੁਰੂ ਜੀ ਬਖਸ਼ਣ ਯੋਗ ਨੇ, ਪਿਆਰੀ ਸਾਧ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਹੋਈ ਵਿਚਾਰ ਜੋ ਮਨ ਨੂੰ ਭਾ ਜਾਏ, ਸਤਿਗੁਰਾਂ ਦੀ ਸਿੱਖਿਆ ਜਾਣ ਕੇ ਗ੍ਰਹਿਣ ਕਰਿਓ, ਗਲਤੀਆਂ ਦਾਸ ਦੀਆਂ ਜਾਣ ਕੇ ਮਾਫ ਕਰਨਾ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।